ਤੁਹਾਡਾ ਆਪਣਾ SK Saxena ਦਾ अदालत जनता की आमने सामने में आप सबका एक बार फिर से स्वागत है। ਦੋਸਤੋ, ਜਲੰਧਰ ਸ਼ਹਿਰ ਦੀ ਗੱਲ ਕਰੀਏ ਜਾਂ ਕਿਸੇ ਹਿੰਦੁਸਤਾਨ ਦੇ ਕਿਸੇ ਵੀ ਕੋਨੇ ਦੀ ਗੱਲ ਕਰੀਏ, ਖਾਸ ਗੱਲ ਕਰਾਂਗੇ ਸਾਡੇ ਵਿੱਚ ਕਰਤਾਰਪੁਰ ਤੋਂ। ਮੈਡਮ, ਕੀ ਨਾਂ ਤੁਹਾਡਾ?
ਮਨਜਿੰਦਰ ਕੌਰ MC।
Manjinder Kaur MC ਜੀ, ਤੁਸੀਂ ਅੱਜ ਇੱਥੇ ਮਿਲਣੀ 'ਚ ਪਹੁੰਚੇ ਹੋ। ਪਹਿਲਾਂ ਦੱਸੋ ਕਿ ਮਿਲਣੀ ਦਾ ਮੇਨ ਖਾਸ ਮਕਸਦ ਕੀ ਸੀ, ਕੀ ਕਾਰਨ ਸੀ ਅੱਜ?
ਅੱਜ ਸਾਡਾ ਇਹੀ ਮਕਸਦ ਸੀ ਕਿ ਅਸੀਂ ਸਾਰਿਆਂ ਨੂੰ ਮਿਲੀਏ। ਸਾਡੇ ਭਗਵੰਤ ਮਾਨ ਸਾਹਿਬ ਆਪਣੇ CM ਉਹ ਆਏ ਸੀਗੇ। ਅਸੀਂ ਉਹਨਾਂ ਨਾਲ ਮਿਲ ਕੇ ਬਹੁਤ, ਉਹਨਾਂ ਨੇ ਜੋ ਵੀ ਗੱਲਾਂ ਸਾਨੂੰ ਕਹੀਆਂ, ਅਸੀਂ ਉਹਨਾਂ ਦੇ ਅਮਲ ਕਰਦੇ ਆ ਤੇ ਸਾਨੂੰ ਇਹੀ, ਅਸੀਂ ਉਹਨਾਂ ਦੇ ਨਾਲ ਖੜੇ ਆ ਹਰ ਟਾਈਮ ਉਹਨਾਂ ਦੇ ਨਾਲ।
ਤੁਸੀਂ ਨਾਲ ਖੜੇ ਹੋ ਵੀ ਕੀ ਹੋਰ ਕੌਣ ਕੌਣ ਖੜਾ ਨਾਲ? ਮੈਡਮ, ਕੀ ਨਾਂ ਤੁਹਾਡਾ?
ਅਮਰਜੀਤ ਕੌਰ, ਮੈਂ ਕਰਤਾਰਪੁਰ ਤੋਂ ਕਾਉਂਸਲਰ ਸਰ।
ਅੱਛਾ ਮੈਡਮ, ਤੁਸੀਂ ਬੜੀ ਦੂਰ ਤੋਂ ਚੱਲ ਕੇ ਆਏ ਹੋ, ਕੀ ਖਾਸ ਮਕਸਦ ਸੀ ਆਉਣ ਦਾ?
ਸਰ, ਇਹ ਨਾ ਅਸੀਂ ਇੱਥੇ ਸਾਰਿਆਂ ਨੂੰ ਮਿਲਣਾ ਸੀ ਕਿ ਲੋਕ ਚੋਣਾਂ ਵੀ ਆ ਰਹੀਆਂ, ਅਸੀਂ ਉਹਦੀ ਤਿਆਰੀ ਵਿੱਚ ਵੀ ਹੈ। ਅਸੀਂ ਸਾਰਿਆਂ ਨੂੰ ਇਸ ਕਰਕੇ ਮਿਲਣੀ ਕੀਤੀ ਹੈ ਵੀ ਸਾਨੂੰ ਮਤਲਬ ਅਸੀਂ ਵੱਧ ਚੜ੍ਹ ਕੇ ਅਸੀਂ ਆਪ ਪਾਰਟੀ ਨੂੰ ਮਤਲਬ ਜਿਤਾਉਣਾ ਹੈ ਤੇ ਆਪਾਂ ਜਿਹੜੇ ਵੀ ਸਾਡੇ MP ਦੇ ਫੁੱਲ ਸਪੋਰਟ ਕਰਨੀ ਹੈ। ਜਿਹੜੇ ਵੀ ਨਿਊ ਕੈਂਡੀਡੇਟ ਆਉਣਗੇ, ਅਸੀਂ ਉਹਨਾਂ ਨਾਲ ਤੁਰਨਾ ਹੈ ਤਾਂ ਉਹਨਾਂ ਨੇ ਪੂਰੀ ਸਪੋਰਟ ਕਰਨੀ ਹੈ।
ਸਪੋਰਟ ਜ਼ਰੂਰ ਕੀਤੀ ਜਾਵੇਗੀ। ਮੈਡਮ ਗੋਲਡੀ ਦੀ ਗੱਲ ਕਰੀਏ ਕਿ ਸਪੋਰਟ ਹਰ ਵਕਤ ਕਰਦੀ। ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਪੋਰਟ ਨੂੰ ਲੈ ਕੇ ਗੱਲ ਕਰੀਏ ਕਿ ਹਰ ਜਨਤਾ, ਹਰ ਵਲੰਟੀਅਰ ਇੱਥੇ ਪਹੁੰਚਿਆ, ਆਖਿਰਕਾਰ ਮਿਲਣੀ ਦੇ ਵਿੱਚ ਪਹੁੰਚਿਆ, ਮਿਲਣੀ ਵੀ ਹੋਈ, ਮੁਲਾਕਾਤ ਵੀ ਹੋਈ, ਭਾਸ਼ਣ ਵੀ ਸੁਣੇ ਮੰਤਰੀਆਂ ਦੇ ਸਾਰਿਆਂ ਦੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰੀ ਬਸ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਸੀਗੀ। ਮੈਂ ਆਪਣਾ ਲੈਟਰ ਸਬਮਿਟ ਕਰ ਚੁੱਕੀ ਹਾਂ। ਮੈਂ ਜ਼ਿਆਦਾਤਰ PGI Chandigarh ਤੇ ਫੋਕਸ ਕਰਦੀ ਹਾਂ। ਮੈਂ ਇੱਕ ਵਿਸ਼ੇਸ਼ ਸਮਾਜ ਸੇਵਿਕਾ ਹਾਂ। ਮੈਂ PGI ਦੇ ਪੇਸ਼ੈਂਟਾਂ ਨੂੰ ਹੀ ਜ਼ਿਆਦਾ ਦੇਖਦੀ ਹਾਂ। ਜਲੰਧਰ ਦੇ ਸਾਰੇ ਹਲਕਿਆਂ ਦੇ ਵਿੱਚੋਂ ਆਲਮੋਸਟ ਸਾਰੇ ਪੇਸ਼ੈਂਟ ਜਿਹੜੇ ਆ ਆਪਣੇ ਕੋਲ ਆਉਂਦੇ ਆ। ਉੱਥੇ ਕਾਫੀ ਸਾਰੀਆਂ ਦਿੱਕਤਾਂ ਜਿਹੜੀਆਂ ਮੈਨੂੰ ਪ੍ਰੈਕਟੀਕਲੀ ਫੇਸ ਕਰਨੀਆਂ ਪੈਂਦੀਆਂ, ਉਹ ਸਾਰਾ ਮੈਂ ਇਨ ਰਿਟਨ ਜਿਹੜਾ ਆ ਉਹ CM ਸਾਹਿਬ ਨੂੰ ਲੈਟਰ ਦਿੱਤੀ ਹੈ।
ਵਿਸ਼ੇਸ਼ ਮੰਗ, ਵਿਸ਼ੇਸ਼ ਮੰਗ ਕੀਤੀ ਜਾ ਰਹੀ ਹੈ, CM ਸਾਹਿਬ ਉਸ ਮੰਗ ਤੇ ਕਿਵੇਂ ਅਮਲ ਕਰਨਗੇ? ਬਿਲਕੁਲ ਬਿਲਕੁਲ।
ਆਯੁਸ਼ਮਾਨ ਕਾਰਡ ਹੈ। ਆਯੁਸ਼ਮਾਨ ਕਾਰਡ ਜਿਹੜਾ ਕੰਡੀਸ਼ਨਲ ਕਾਰਡ ਹੈ, ਉਹ ਕਿਡਨੀ ਦੀ ਟਰਾਂਸਪਲਾਂਟ ਤੇ ਕਦੀ ਨਹੀਂ ਚੱਲਦਾ, ਕਦੀ ਮਤਲਬ ਡਾਇਲਿਸਿਸ ਤੇ ਨਹੀਂ ਚੱਲਦਾ। ਪੰਜਾਬ ਸਰਕਾਰ ਨੂੰ ਇੱਕੋ ਹੀ ਮੰਗ ਹੈ ਮੇਰੀ ਕਿ ਪੂਰੇ ਪੰਜਾਬ ਦੇ ਲਈ ਇੱਕ ਜੀਵਨ ਰੱਖਿਅਕ ਕਾਰਡ ਮੁਹੱਈਆ ਕਰਵਾਇਆ ਜਾਏ, ਜਿਹਦੇ ਨਾਲ ਆਪਣੇ ਪੰਜਾਬ ਦੇ ਵਾਸੀਆਂ ਨੂੰ ਥੋੜ੍ਹਾ ਫਾਇਦਾ ਮਿਲੇ, ਕਿਉਂਕਿ ਜਿਸ ਘਰ ਦੇ ਵਿੱਚ ਕੈਂਸਰ ਦੀ ਪ੍ਰੋਬਲਮ ਆਉਂਦੀ ਆ, ਉਹ ਸਰੀਰਕ ਤੌਰ 'ਤੇ ਤਾਂ ਹੁੰਦੇ ਹੀ ਹੁੰਦੇ ਆ ਪਰੇਸ਼ਾਨ, ਮਾਨਸਿਕ ਤੌਰ 'ਤੇ ਵੀ ਬਹੁਤ ਪਰੇਸ਼ਾਨ ਹੋ ਜਾਂਦੇ ਆ।
ਬਿਲਕੁਲ। ਸੁਰਿੰਦਰ ਸਿੰਘ ਜੀ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ, ਕੀ ਕਾਰਨ ਹੈ ਤੁਸੀਂ ਅੱਜ ਮਿਲਣੀ ਚ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਅੱਜ ਦਾ ਜਿਹੜਾ ਇਹ ਮਿਲਣੀ ਦਾ ਪ੍ਰੋਗਰਾਮ ਹੋਇਆ ਹੈ, ਜਿਸ ਹਿਸਾਬ ਨਾਲ ਤੁਸੀਂ ਸਾਰਾ ਕਰਾਊਡ ਦੇਖ ਰਹੇ ਹੋ, 13-0 ਜੇ ਮਾਨ ਸਾਹਿਬ ਨੇ ਕਿਹਾ ਤੇ Aam Admi Party ਪੰਜਾਬ ਦੀ 13 ਵਿੱਚੋਂ 13 ਸੀਟਾਂ ਲੈ ਕੇ Arvind Kejriwal ਜੀ ਔਰ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਵਾਂਗੇ।
ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਹੁਣ ਵੇਖਣਾ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ, ਪੰਜਾਬ ਸਰਕਾਰ ਦੇ ਵਲੰਟੀਅਰ, Aam Admi Party ਵਲੰਟੀਅਰ ਕਿਸ ਤਰੀਕੇ ਨਾਲ ਕੰਮ ਕਰਦੇ ਨੇ। जुल्म का जवाब वोटर है क्या? देखते रहिए Aaj Tak Aamne Saamne SK Saxena के साथ।
ਹੈਲੋ, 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 ਆਵਾਜ਼ ਆ ਰਹੀ ਹੈ?
ਕੇਜਰੀਵਾਲ ਜਿੰਦਾਬਾਦ, ਕੇਜਰੀਵਾਲ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ।
ਆਈਡੀ ਦੇ ਬਾਹਰ।